ਤਾਂ ਉਧਰ 26 ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨਾ ਸ਼ਾਮਿਲ ਕਰਨ ਦਾ ਜੋ ਮਾਮਲਾ ਹੈ, ਉਹ ਭਖਦਾ ਜਾ ਰਿਹਾ ਹੈ। ਸਥਿਤੀ ਇਹ ਬਣੀ ਹੋਈ ਹੈ, ਮੈਂ ਸੱਚਾ ਤੂੰ ਝੂਠਾ। ਤਾਂ ਲਗਾਤਾਰ ਇੱਕ ਦੂਜੇ ਦੇ ਉੱਪਰ ਜੋ ਇਲਜ਼ਾਮ ਨੇ, ਉਹ ਲਗਾਏ ਜਾ ਰਹੇ ਨੇ, ਪਲਟਵਾਰ ਕੀਤੇ ਜਾ ਰਹੇ ਨੇ ਬੀਜੇਪੀ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ। ਹਾਲਾਂਕਿ ਬੀਜੇਪੀ ਨੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਸਨ। ਝਾਕੀ ਨੂੰ ਲੈ ਕੇ ਪੰਜਾਬ ਭਾਜਪਾ ਪ੍ਰਧਾਨ ਜਾਖੜ ਝੂਠ ਬੋਲ ਰਹੇ ਨੇ, ਮਾਲਵਿੰਦਰ ਕੰਗ ਦੇ ਵੱਲੋਂ ਕਿਹਾ ਗਿਆ। ਨਾਲ ਹੀ ਉਹਨਾਂ ਨੇ ਇਹ ਵੀ ਆਖਿਆ ਕਿ ਆਪ ਨੇ ਕੇਂਦਰ ਤੇ ਪੰਜਾਬ ਦੇ ਨਾਲ ਵਿਤਕਰਾ ਬੀਜੇਪੀ ਦੇ ਵੱਲੋਂ ਕੀਤਾ ਜਾ ਰਿਹਾ ਹੈ, ਆਪ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਸ਼ਹੀਦਾਂ ਤੇ ਪੰਜਾਬ ਦੇ ਸੱਭਿਆਚਾਰਕ ਜੋ ਡਿਜ਼ਾਈਨ ਦਿੱਤੇ ਗਏ, ਉਸ ਦੇ ਵਿੱਚ ਕੰਗ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਪੰਜਾਬ ਦੇ ਯੋਧਿਆਂ ਦੇ ਵੱਲੋਂ ਕੁਰਬਾਨੀਆਂ ਦਿੱਤੀਆਂ ਗਈਆਂ, ਸ਼ਹਾਦਤਾਂ ਦਿੱਤੀਆਂ ਗਈਆਂ, ਉਸ ਨੂੰ ਦਰਸਾਇਆ ਗਿਆ ਸੀ, ਤਾਂ ਕੀ ਗਲਤ ਸੀ? ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਝਾਂਕੀਆਂ ਦਾ ਕਨਸੈਪਟ ਭੇਜਿਆ ਸੀ, ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ 2 ਦਿਨ ਪਹਿਲਾਂ ਰੱਖਿਆ ਸੀ, ਜਿਹਦੇ 'ਚ ਮਾਈ ਭਾਗੋ, ਵੂਮਨ ਇੰਪਾਵਰਮੈਂਟ, ਸਾਡੇ ਜਿਹੜੇ ਸ਼ਹੀਦ ਹੈ, ਔਰ ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ, ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ। ਇਹ ਸਿਰੇ ਤਾਂ ਝੂਠ, ਸਿਰੇ ਤੋਂ ਅਸੀਂ ਨਕਾਰਦੇ ਹਾਂ। ਜਦੋਂ ਗੁਜਰਾਤ ਔਰ ਮਹਾਰਾਸ਼ਟਰ ਦੇ ਜਿਹੜੀਆਂ ਝਾਂਕੀਆਂ ਆ, ਉਹ ਉਹਨਾਂ ਦੇ ਵਿਰਸੇ ਨੂੰ ਲੈ ਕੇ, ਉੱਥੋਂ ਦੇ ਸ਼ਹੀਦਾਂ ਨੂੰ ਲੈ ਕੇ ਐਕਸੈਪਟ ਕੀਤੀਆਂ ਜਾ ਸਕਦੀਆਂ ਲਗਾਤਾਰ ਪੰਜਵੇਂ ਸਾਲ, ਤੇ ਪੰਜਾਬ ਦੇ ਸ਼ਹੀਦਾਂ ਨਾਲ ਕਿਉਂ ਨਫ਼ਰਤ ਹੈ ਭਾਜਪਾ ਨੂੰ? ਪੰਜਾਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ 26 ਜਨਵਰੀ ਨੂੰ? ਪੰਜਾਬ ਦੀਆਂ ਝਾਂਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ 26 ਜਨਵਰੀ ਨੂੰ? ਇਹਦਾ ਮਤਲਬ ਹੈ, ਇਹਦਾ ਬਿਲਕੁਲ ਸਪਸ਼ਟ ਜਿਹਾ ਮਤਲਬ ਹੈ ਕਿ ਭਾਜਪਾ ਨੂੰ ਪੰਜਾਬ, ਪੰਜਾਬੀਆਂ ਔਰ ਸ਼ਹੀਦਾਂ ਨਾਲ, ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਸ਼ਹੀਦਾਂ ਤੋਂ, ਚਾਹੇ ਉਹ ਸਰਾਭਾ ਹੋਵੇ, ਚਾਹੇ ਊਧਮ ਸਿੰਘ ਹੋਣ, ਚਾਹੇ ਭਗਤ ਸਿੰਘ ਹੋਣ, ਇਹਨਾਂ ਤੋਂ ਨਫ਼ਰਤ ਕਰਦੀ ਹੈ। ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ, ਜਿਹੜੀ ਭਾਜਪਾ ਨੇ ਕਈ ਸਾਲ ਤੱਕ, ਬੇਸਿਕਲੀ ਭਾਜਪਾ ਤੇ ਇੱਕ ਬੱਚਾ ਆਰਐਸਐਸ ਦਾ, ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ, ਅਪਣਾਇਆ ਨਹੀਂ, ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾਂ ਨੂੰ ਸ਼ਹੀਦ ਨਹੀਂ ਮੰਨਦੇ।
ਦੇਖੋ, ਜਿਹੜੇ ਤੇ ਉਹਨਾਂ ਦੇ ਦਿੱਲੀ ਦੇ ਲੀਡਰ ਹੈ, ਉਹਨਾਂ ਦੀ ਮਜਬੂਰੀ ਹੈ। ਬੇਸ਼ੱਕ ਉਹ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਆ, ਲੇਕਿਨ ਉਹਨਾਂ ਦੀ ਮਜਬੂਰੀਆਂ ਹੈ। ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਹੋਇਆ ਭਾਜਪਾ ਨੇ, ਕਿਉਂਕਿ ਉੱਥੇ ਗੁਰਦੁਆਰੇ ਕਮੇਟੀਆਂ ਉਹਨਾਂ ਨੇ ਹਵਾਲੇ ਭਾਜਪਾ ਦੇ ਕਰਤੀਆਂ। ਉਹਨਾਂ ਤੋਂ ਤੇ ਆਪਾਂ ਉਮੀਦ ਨਹੀਂ ਕਰਦੇ। ਜਿਹੜੇ ਦਿੱਲੀ ਦੇ ਲੀਡਰ ਸਾਡੇ ਵੱਡੇ ਬਾਬੇ ਸ਼ਹੀਦ ਬਾਬਿਆਂ ਨੂੰ ਬਾਲ ਮੰਨਣ ਨੂੰ ਤਿਆਰ ਹੈ, ਤੇ ਉਹਨਾਂ ਤੋਂ ਤੇ ਅਸੀਂ ਉਮੀਦ ਨਹੀਂ ਕਰਦੇ, ਲੇਕਿਨ ਜਾਖੜ ਸਾਹਿਬ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਘਟੀਆ ਤੇ ਝੂਠ ਬੋਲਣ ਦੀ ਉਮੀਦ ਨਹੀਂ ਕਰਦੀ ਸੀ ਭਾਜਪਾ।